ਮੇਰੀ ਫਰਮ ਦਾ ਨਾਮ ਗੁਰੂਸਰ ਇੰਟਰਨੈਸ਼ਨਲ ਆ ਤੇ ਮਾਈਸੈਲਫ ਸੁਖਵਿੰਦਰ ਸਿੰਘ।
ਤੇ ਕੀ ਕਹੋਗੇ ਸਰ, ਇਹ ਜਿਹੜੀ ਮਸ਼ੀਨ ਹੈ, ਕਿਹੜੀ ਮਸ਼ੀਨ ਹੈ, ਐਗਜ਼ੀਬਿਸ਼ਨ ਲੱਗੀ ਹੈ, ਕਿੰਨਾ ਕੁ ਰਿਸਪੌਂਸ ਮਿਲਿਆ ਤੁਹਾਨੂੰ?
ਭਾਜੀ, ਇਹ ਇਸ ਵੇਲੇ ਮਤਲਬ ਜਿੰਨੀਆਂ ਐਗਜ਼ੀਬਿਸ਼ਨ ਲੱਗੀਆਂ ਹੁਣ ਤੱਕ ਅੱਠ, ਹੁਣ ਜਿਹੜੀ ਲੱਗੀ ਹੈ ਇਹਦੇ ਚ one of the best exhibition ਲੱਗੀ ਆ ਔਰ ਇਹ 'ਚ ਰਿਸਪੌਂਸ ਸਾਨੂੰ ਬਹੁਤ ਜ਼ਿਆਦਾ ਵਧੀਆ ਮਿਲਿਆ ਪਹਿਲਾਂ ਨਾਲੋਂ। ਜਿਹੜੀ ਅਸੀਂ ਇਹ ਮਸ਼ੀਨ ਲਗਾਈ ਹੈ, ਇਹ ਫੈਬਰਿਕ ਡਾਈਂਗ ਮਸ਼ੀਨ ਆ, ਸੋਫਲੋ ਕਹਿੰਦੇ ਆ ਇਹਨੂੰ। ਤੇ ਇਹ ਜਿਹੜੀ ਅਸੀਂ ਮਸ਼ੀਨ ਤਿਆਰ ਕੀਤੀ ਆ, ਇਹ ਲੋ ਲਿਕੁਇਡ ਮਸ਼ੀਨ ਆ। ਜਿਹੜੀਆਂ ਪਹਿਲਾਂ ਮਸ਼ੀਨਾਂ ਬਣਦੀਆਂ ਸੀ, ਉਦੋਂ 70-80 ਲੀਟਰ ਪਾਣੀ 'ਚ ਲੋਕੀ ਡਾਈਂਗ ਕਰਦੇ ਸੀ। ਜਿਹੜੀ ਅਸੀਂ ਅੱਜ ਮਸ਼ੀਨ ਇਹ ਤਿਆਰ ਕੀਤੀ ਆ, ਪਿਛਲੇ 2-3 ਸਾਲਾਂ ਤੋਂ ਬਣਾ ਰਹੇ ਆ, ਇਹ ਮਸ਼ੀਨ 30 ਤੋਂ 32 ਲੀਟਰ ਪਾਣੀ 'ਚ ਕੱਪੜਾ ਡਾਈਂਗ ਕਰ ਦਿੰਦੀ ਆ। ਇਹਦੇ ਨਾਲ ਵਾਟਰ ਦੀ ਬਹੁਤ ਜ਼ਿਆਦਾ ਸੇਵਿੰਗ ਹੋ ਰਹੀ ਹੈ ਔਰ ਕੈਮੀਕਲ ਦੀ ਸੇਵਿੰਗ ਹੋ ਰਹੀ ਹੈ, ਐਨਰਜੀ ਸੇਵਿੰਗ ਹੋ ਰਹੀ ਹੈ, ਡਾਈ ਸੇਵਿੰਗ ਹੋ ਰਹੀ ਹੈ, ਟਾਈਮ ਸੇਵ ਹੋ ਰਿਹਾ।
ਜੀ, ਤੇ ਸਰ, ਇਹ ਮਸ਼ੀਨ ਦੀ ਕੀ ਕੀਮਤ ਆ, ਬਾਹਰ ਕਿੰਨੇ ਦੀ ਆਂਦੀ ਸੀਗੀ, ਇੱਥੇ ਲੋਕ ਕਿੰਨੇ ਕੁ, ਮਤਲਬ ਕਿ ਕੀ ਕਹਿਣਾ ਚਾਹੁੰਦੇ ਹੋ ਜੇ ਮਸ਼ੀਨ ਲੈਣੀ ਹੋਵੇ ਲੋਕਾਂ ਨੇ?
ਵੈਸੇ ਤਾਂ ਇਹ ਮਸ਼ੀਨ ਜੀ ਦੇਖੋ, ਇੰਡੀਆ ਵਿੱਚ ਬਹੁਤ ਲੋਕ ਬਣਾਉਣ ਵਾਲੇ ਹੈਗੇ ਨੇ, ਲੇਕਿਨ ਅਸੀਂ ਸਟੈਂਡਰਡ ਵਾਈਜ਼ ਯੂਰਪ ਨੂੰ ਟਾਰਗੇਟ ਕੀਤਾ ਸੀ ਕਿ ਅਸੀਂ ਯੂਰਪੀਅਨ ਮਸ਼ੀਨ ਦੇ ਬਰਾਬਰ ਮਸ਼ੀਨ ਬਣਾਉਣੀ ਆ। ਤੇ ਜਿਹੜੇ ਬੰਦੇ ਯੂਰਪ ਤੋਂ ਮਸ਼ੀਨ ਲੈ ਕੇ ਆਉਂਦੇ ਸੀ, ਅਸੀਂ ਉਹਨਾਂ ਨੂੰ ਹੀ ਕੰਟੈਕਟ ਕੀਤੇ ਆ ਤੇ ਉਹਨਾਂ ਨੂੰ ਹੀ ਮਸ਼ੀਨਾਂ ਇਹ ਵੇਚ ਰਹੇ ਆ। ਤੇ ਯੂਰਪੀਅਨ ਦੇ ਹਿਸਾਬ ਦੇਖੀਏ ਤੇ ਇਹ ਮਸ਼ੀਨ ਦੀ ਕਪੈਸਿਟੀ 1200 ਕਿਲੋ ਆ। ਜੇ ਯੂਰਪ ਜਾਂਦੇ ਆ ਤਾਂ ਇਹ ਮਸ਼ੀਨ 1.5, 1.75 ਕਰੋੜ ਦੀ ਆਉਂਦੀ ਆ। ਤੇ ਸਾਡੀ ਮਸ਼ੀਨ ਇਹ 90 ਕੁ ਲੱਖ ਰੁਪਏ ਦੀ ਮਸ਼ੀਨ ਹੈ, ਤੇ ਜਿਹੜੀ ਕਿ ਕੰਪੈਰੀਟਿਵਲੀ ਪ੍ਰਾਈਸ ਵੀ ਬੜਾ ਘੱਟ ਹੈਗਾ ਔਰ ਕੁਆਲਿਟੀ ਵਾਈਜ਼ ਸੇਮ ਹੈ, ਇੱਕ ਪੈਸੇ ਦਾ ਕੋਈ ਫਰਕ ਨਹੀਂ ਹੈ।
ਕੀ ਖਾਸੀਅਤ ਕੀ ਹੈ, ਖਾਸ ਕੀ ਹੈ?
ਖਾਸ ਤੁਹਾਨੂੰ ਦੱਸਿਆ ਜੀ, ਇੱਕ ਤਾਂ ਪਾਣੀ ਘੱਟ ਲੱਗਦਾ, ਦੂਜੀ ਕੁਆਲਿਟੀ ਜਿਹੜੀ ਯੂਰਪੀਅਨ ਸਟੈਂਡਰਡ ਦੇ ਬਰਾਬਰ ਨਿਕਲਦੀ ਸਾਡੀ ਮਸ਼ੀਨ ਦੇ ਵਿੱਚ। ਔਰ ਜਦੋਂ ਪਾਣੀ ਘੱਟ ਲੱਗੂਗਾ, ਆਬਵੀਅਸਲੀ ਉਹਦੇ ਵਿੱਚ ਤੁਹਾਡੀ ਐਨਰਜੀ ਵੀ ਘੱਟ ਲੱਗੂਗੀ, ਪਾਣੀ ਵੀ, ਕੈਮੀਕਲ ਵੀ ਘੱਟ ਲੱਗਣਗੇ।
ਕਿਸ ਤਰ੍ਹਾਂ ਵਰਕ ਕਰਦੀ ਸਰ ਇਹ ਮਤਲਬ?
ਇਹ ਜੀ ਵਰਕ ਕਰਦੀ ਹੈ, ਜਿਹਦੇ ਫੁੱਲੀ ਆਟੋਮੈਟਿਕ ਮਸ਼ੀਨ ਹੈ, ਇਹਦੇ ਅੰਦਰ 1200 ਕਿਲੋ ਕੱਪੜਾ ਲੋਡ ਕਰ ਦੇਣਾ। ਇਹਦੇ ਵਿੱਚ ਪੂਰਾ ਇੱਕ ਪ੍ਰੋਗਰਾਮਰ ਲੱਗਿਆ ਹੋਇਆ, ਉਹ ਪ੍ਰੋਗਰਾਮਰ ਨੂੰ ਆਪਾਂ ਜਦੋਂ ਸਟਾਰਟ ਕਰਨਾ, ਉਹਦੇ 'ਚ ਆਪਣਾ ਪ੍ਰੋਗਰਾਮ ਪਾਉਂਦਾ ਅਗਲਾ, ਤੇ ਉਹ ਫਿਰ ਉਹ ਜਿੱਦਾਂ ਜਿੱਦਾਂ ਰੈਸਪੀਜ਼ ਹੁੰਦੀਆਂ, ਉਸ ਤਰੀਕੇ ਨਾਲ ਉਹ ਮਸ਼ੀਨ ਚੱਲੀ ਜਾਂਦੀ ਹੈ ਤੇ ਇਹ 'ਚ ਆਪਰੇਟਰ ਕਾਲ ਹੁੰਦੀ ਆ। ਉਹ ਜਦੋਂ ਮਸ਼ੀਨ ਨੇ ਆਪਰੇਟਰ ਕਾਲ ਕਰਨੀ ਆ ਤੇ ਉਸ ਟਾਈਮ ਜਿਹੜੀ ਪ੍ਰੋਡਕਟ, ਜੋ ਚੀਜ਼ ਜਾਣੀ ਆ, ਡਾਈਜ਼ ਜਾਣੇ ਆ ਜਾਂ ਕੈਮੀਕਲ ਜਾਣੇ ਆ, ਤੇ ਬੰਦਾ ਉਹ 'ਚ ਪਾਈ ਜਾ ਰਿਹਾ ਤੇ ਆਟੋਮੈਟਿਕ ਮਸ਼ੀਨ ਇਹ ਕੱਪੜਾ ਤਿਆਰ ਕਰੀ ਜਾਂਦੀ ਹੈ।
ਸਰ, ਇੱਕ ਵਾਰੀ ਹੋਰ ਦੱਸ ਦਿਓ ਕੀ ਫਰਮ ਦਾ ਨਾਮ?
ਗੁਰੂਸਰ ਇੰਟਰਨੈਸ਼ਨਲ ਫਰਮ ਦਾ ਨਾਮ।
ਕਿੱਥੇ ਹੈ ਜੀ?
ਇਹ ਸਾਡੀ ਫਰਮ ਜੀ ਤਾਜਪੁਰ ਰੋਡ ਤੇ ਹੈ ਜੀ।
ਆ ਕੇ ਗਮਸਾ ਦੀ ਐਗਜ਼ੀਬਿਸ਼ਨ ਜਿਹੜੀ ਆ 4 ਡੇਜ਼ ਜਿਹੜੀ ਚੱਲੀ ਆ, ਅੱਜ ਉਹਦਾ ਕਲੋਜ਼ਿੰਗ ਸੈਰਾਮਨੀ ਆ ਔਰ ਇੱਥੇ ਆ ਕੇ ਬੜਾ ਮਨ ਨੂੰ ਖੁਸ਼ੀ ਔਰ ਬੜੀ ਨਵੀਂ ਨਵੀਂ ਚੀਜ਼ ਜਿਹੜੀ ਆ ਉਹ ਦੇਖਣ ਨੂੰ ਮਿਲੀ ਆ। ਨਰਿੰਦਰ ਜੀ ਮੇਰੇ ਬ੍ਰਦਰ ਨੇ, ਸੁਖਵਿੰਦਰ ਜੀ ਦਾ ਅੱਜ ਆ ਪ੍ਰੋਜੈਕਟ ਦੇਖ ਕੇ ਵਾਕਈ ਲੱਗਿਆ ਕਿ ਜਿਹੜੀ ਚੀਜ਼ ਜਿਹੜੀ ਆ 2-2 ਕਰੋੜ ਦੀ ਆ, ਅਗਰ ਉਹ ਇੱਥੇ ਮਤਲਬ ਬਣਦੀ ਆ, ਇਹਨਾਂ ਦੀ ਫੈਕਟਰੀ 'ਚ ਬਣਦੀ ਆ, ਤਾਂ ਉਹ ਲਗਭਗ ਮਤਲਬ ਜਿਹਨੂੰ ਕਿ 80-90 ਲੱਖ ਦੇ ਕਰੀਬ ਜਿਹੜੀ ਆ ਮਤਲਬ ਉਹ ਬਣਦੀ ਆ। ਔਰ ਇਹਦੇ 'ਚ ਕੰਪੇਅਰ ਕਰਕੇ ਦੇਖ ਲਓ ਕਿ ਜਿਹੜੀ ਚੀਜ਼ ਬਾਹਰੋਂ ਆ, ਕਹਿਣ ਨੂੰ ਉਹ ਚਾਈਨਾ ਦੀ ਗੱਲਾਂ, ਕਹਿਣ ਨੂੰ ਦੂਸਰੇ ਕੰਟਰੀਜ਼ ਦੀਆਂ ਗੱਲਾਂ ਅਸੀਂ ਕਰਦੇ ਹਾਂ, ਲੇਕਿਨ ਸਾਡੀ ਆਪਣੀ ਜਿਹੜੀ ਮੈਨੂਫੈਕਚਰਿੰਗ ਆ, ਅਗਰ ਇਸ ਨੂੰ ਇੱਥੇ ਹੀ ਲਾਇਆ ਜਾਵੇ, ਇੱਕ ਤਾਂ ਪੈਸਾ ਵੀ ਘੱਟ ਤੇ ਚੀਜ਼ ਵੀ ਵਧੀਆ। ਉਹਦੇ ਲਈ ਵੀ ਮੈਂ ਤਮਾਮ ਜੋ ਵਪਾਰੀ ਮੇਰੇ ਭਰਾ ਨੇ, ਉਹਨਾਂ ਨੇ ਅਲੱਗ-ਅਲੱਗ ਸੈਕਟਰ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਇੱਥੇ ਐਗਜ਼ੀਬਿਸ਼ਨ ਚ ਲਾਈਆਂ ਔਰ ਸਾਰੀਆਂ ਬੜੀਆਂ ਮੈਨੂੰ ਪਤਾ ਲੱਗਾ ਕਿ ਬੜਾ ਅੱਛਾ ਰਿਸਪੌਂਸ ਜਿਹੜਾ ਵਾ ਉਹ ਮਿਲਿਆ ਵਾ। ਤਾਂ ਮੈਂ ਸਾਰਿਆਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਵਾਂ ਔਰ ਵਿਸ਼ੇਸ਼ ਤੌਰ ਤੇ ਨਰਿੰਦਰ ਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ, ਸੁਖਵਿੰਦਰ ਜੀ ਨੂੰ, ਬਾਕੀਆਂ ਨੂੰ ਕਿ 8 ਸਾਲ ਹੋ ਗਏ ਨੇ, ਇਹ 8ਵੀਂ ਐਗਜ਼ੀਬਿਸ਼ਨ ਜਿਹੜੀ ਆ ਹੋ ਰਹੀ ਆ ਔਰ ਜਦੋਂ ਅਸੀਂ 9ਵੀਂ ਐਗਜ਼ੀਬਿਸ਼ਨ ਲਈ ਇੱਥੇ ਆਵਾਂਗੇ ਤਾਂ ਉਦੋਂ ਵਾਕਈ ਸਾਰੇ ਵਪਾਰੀ ਇਹ ਕਹਿਣਗੇ ਕਿ ਪਿਛਲੇ ਨਾਲੋਂ ਸਾਡਾ ਜਿਹੜਾ ਵਪਾਰ ਆ ਉਹ ਕਈ ਗੁਣਾ ਜਿਹੜਾ ਉਹ ਅੱਗੇ ਵਧਿਆ।
ਕੀ ਲੱਗਦਾ ਨਹੀਂ ਤੁਹਾਨੂੰ ਸਰ, ਚਾਈਨਾ ਨੂੰ ਮਾਤ ਪਾਈ ਹੈ ਇਸ ਮਸ਼ੀਨ ਨੇ?
ਮੈਂ ਤਾਂ ਕਹਿ ਰਿਹਾ ਜੀ, ਜਿਹੜੀ ਚੀਜ਼ ਚਾਈਨਾ ਦੇ ਅੰਦਰ 1 ਕਰੋੜ 90 ਲੱਖ ਜਾਂ 1 ਕਰੋੜ, ਸੌਰੀ, ਯੂਰਪ ਚ,
ਪੰਜਾਬ 'ਚ ਤਿਆਰ ਕੀਤੀ।
ਹਾਂ, ਚਾਈਨਾ ਦਾ।
ਯੂਰਪ ਕੰਪੇਅਰ ਹੀ ਨਹੀਂ ਕਹਿੰਦੇ, ਯੂਰਪ ਦੇ ਅੰਦਰ ਵੀ ਜਿਹੜੀ ਚੀਜ਼ 2 ਕਰੋੜ ਦੇ ਕਰੀਬ ਸੀ, ਉਹ ਤੁਹਾਨੂੰ 80 ਲੱਖ 90 ਲੱਖ ਦੇ ਵਿੱਚ ਮਿਲ ਰਹੀ ਹੈ ਔਰ ਕੰਮ ਵੀ ਉਹਨਾਂ ਮਸ਼ੀਨਾਂ ਨਾਲੋਂ, ਯੂਰਪ ਦੀਆਂ ਮਸ਼ੀਨਾਂ ਨਾਲੋਂ 4 ਗੁਣਾ ਵੱਧ।
ਕੁਆਲਿਟੀ ਵਾਈਜ਼ ਵੀ।
ਕੁਆਲਿਟੀ ਵਾਈਜ਼ ਵੀ।
ਠੀਕ ਹੈ।